ਪੰਜਾਬੀ ਅਦਾਕਾਰਾ ਤਾਨੀਆ ਦੇ ਜਿਹੜਾ ਪਿਤਾ ਦੇ ਉੱਪਰ ਬੀਤੇ ਦਿਨ ਤਾਬੜਤੋੜ ਗੋਲੀਆਂ ਚਲਾਈ ਜਾਂਦੀਆਂ ਨੇ। ਉਹਨਾਂ ਦੇ ਇੱਕ ਹਸਪਤਾਲ ਦੇ ਵਿੱਚ ਜੋ ਹਮਲਾਵਰ ਵੜ ਕੇ ਗੋਲੀਆਂ ਚਲਾ ਦਿੰਦੇ ਨੇ ਤਾਬੜਤੋੜ, ਉਸ ਤੋਂ ਬਾਅਦ ਗੰਭੀਰ ਰੂਪ ਦੇ ਵਿੱਚ ਜਿਹੜੇ ਉਹਨਾਂ ਦੇ ਪਿਤਾ ਨੇ ਉਹ ਜ਼ਖਮੀ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਜਾਂਦਾ। ਪਰ ਇਸ ਸਭ ਦੇ ਵਿਚਾਲੇ ਪੁਲਿਸ ਦਾ ਵੱਡਾ ਬਿਆਨ ਆ ਚੁੱਕਿਆ। ਤਾਂ ਪੁਲਿਸ ਦਾ ਬਿਆਨ ਆਇਆ ਕਿ ਪੁਲਿਸ ਨੇ ਜਿਹੜਾ ਉਹਨਾਂ ਦੇ ਬੇਟੇ ਦੇ ਬਿਆਨਾਂ ਦੇ ਉੱਪਰ, ਜਾਣੀ ਕਿ ਤਾਨੀਆ ਦੇ ਭਰਾ ਦੇ ਬਿਆਨਾਂ ਦੇ ਉੱਪਰ ਅਣਪਛਾਤਿਆਂ ਦੇ ਉੱਪਰ ਐਫ ਆਈ ਆਰ ਆ ਜਿਹੜੀ ਦਰਜ ਕਰ ਲਈ ਗਈ ਤੇ ਨਾਲ ਦੀ ਨਾਲ ਦਸ ਟੀਮਾਂ ਵੱਖੋ ਵੱਖ, ਜੇ ਕੋਈ ਟੈਕਨੀਕਲ ਟੀਮ ਜਾਂ ਫਿਰ ਉਹ ਹੋਰ ਜਿਹੜੀਆਂ ਵੱਖ-ਵੱਖ ਡਿਪਾਰਟਮੈਂਟਾਂ ਦੇ ਨਾਲ ਸੰਬੰਧਿਤ ਟੀਮਾਂ ਬਣਾ ਕੇ, ਤਕਰੀਬਨ ਦਸ ਟੀਮਾਂ ਬਣਾ ਕੇ ਸਾਰੇ ਮਾਮਲੇ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਪਰ ਬਹੁਤ ਵੱਡੀ ਖਬਰ ਹੈ ਇੱਥੋਂ ਤੱਕ ਕਿ ਜਿਹੜੇ ਮੋਗਾ ਦੇ ਐਸਪੀਡੀ ਨੇ ਉਹਨਾਂ ਦਾ ਵੀ ਇਹ ਬਿਆਨ ਆਇਆ ਕਿ ਜਿਹੜਾ ਤਾਨੀਆ ਦੇ ਪਿਤਾ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਹਾਲਾਂਕਿ ਡਾਕਟਰਾਂ ਦਾ ਬਿਆਨ ਵੀ ਆਇਆ ਸੀ ਕਿ ਜਿਹੜੀ ਗੋਲੀ ਗੋਲੀ ਆ ਉਹਨਾਂ ਦੇ ਉਹ ਉਹ ਕੜੀ ਮੁਸ਼ੱਕਤ ਤੋਂ ਬਾਅਦ ਕੱਢ ਦਿੱਤੀ ਗਈ ਸੀ। ਪਰ ਇਸ ਸਭ ਦੇ ਵਿਚਾਲੇ ਵੱਡੀ ਖਬਰ ਹੈ ਕਿ ਡਾਕਟਰ ਅਨਿਲ ਕੰਬੋਜ ਦੇ ਜਿਹੜੇ ਬੀਤੇ ਦਿਨ ਹਮਲਾ ਹੋਇਆ ਸੀ, ਜਾਣੀ ਕਿ ਜਿਹੜੇ ਅਦਾਕਾਰਾ ਤਾਨੀਆ ਦੇ ਪਿਤਾ ਨੇ ਡਾਕਟਰ ਅਨਿਲ ਕੰਬੋਜ, ਮੋਗਾ ਦੇ ਵਿੱਚ ਉਹਨਾਂ ਦਾ ਹਸਪਤਾਲ ਆ ਜਿੱਥੇ ਕਿ ਉਹਨਾਂ ਦੇ ਉੱਪਰ ਹਮਲਾ ਹੁੰਦਾ। ਪਹਿਲਾਂ ਮਰੀਜ਼ ਦਾ ਭੁਲੇਖਾ ਪਾ ਕੇ ਹਮਲਾਵਰ ਆਉਂਦੇ ਨੇ, ਦਵਾਈ ਲੈਂਦੇ ਨੇ ਤੇ ਉਸ ਤੋਂ ਬਾਅਦ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ ਤੇ ਆ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੋ ਜਾਂਦੀ ਹੈ। ਪਰ ਡਾਕਟਰ ਅਨਿਲ ਕੰਬੋਜ ਦੇ ਬੇਟੇ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਉੱਪਰ ਪਰਚਾ ਵੀ ਦਰਜ ਕੀਤਾ ਗਿਆ। ਪਰ ਪੁਲਿਸ ਨੇ ਜਿਹੜਾ ਜਾਂਚ ਨੂੰ ਲੈ ਕੇ ਵੱਖ-ਵੱਖ ਦਸ ਟੀਮਾਂ ਬਣਾ ਦਿੱਤੀਆਂ ਗਈਆਂ ਨੇ। ਹਾਲਾਂਕਿ ਇਸੇ ਮਾਮਲੇ ਦੇ ਵਿੱਚ ਅਦਾਕਾਰਾ ਤਾਨੀਆ ਦਾ ਵੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕਰਦੇ ਨੇ, ਉਸ ਦੇ ਵਿੱਚ ਬਿਆਨ ਆਉਂਦਾ ਕਿ ਅਫਵਾਹਾਂ ਸੋਸ਼ਲ ਮੀਡੀਆ ਦੇ ਉੱਪਰ ਨਾ ਫੈਲਾਈਆਂ ਜਾਣ। ਉਹਨਾਂ ਕਿਹਾ ਸੀ ਕਿ ਜਿਹੜਾ ਜੋ ਵੀ ਸੱਚਾਈ ਆ ਉਸ ਤਰੀਕੇ ਦੀ ਗੱਲ ਕੀਤੀ ਜਾਵੇ, ਬਿਨਾਂ ਗੱਲ ਤੋਂ ਕਿਸੇ ਵੀ ਤਰੀਕੇ ਦੀ ਅਫਵਾਹ ਨਾ ਫੈਲਾਈ ਜਾਵੇ। ਉਹਨਾਂ ਕਿਹਾ ਸੀ ਕਿ ਸਾਨੂੰ ਇਸ ਵਕਤ ਲੋਕਾਂ ਦੇ ਸਹਿਯੋਗ ਦੀ ਲੋੜ ਆ। ਅਜਿਹੀ ਜਿਹੜੀ ਕੋਈ ਇੱਕ ਪੋਸਟ ਆ ਅਦਾਕਾਰਾ ਤਾਨੀਆ ਦੇ ਵੱਲੋਂ ਸੋਸ਼ਲ ਮੀਡੀਆ ਖਾਤੇ ਇੰਸਟਾਗ੍ਰਾਮ ਦੇ ਉੱਪਰ ਵੀ ਸਾਂਝੀ ਕੀਤੀ ਗਈ ਸੀ। ਪਰ ਇਸ ਸਭ ਦੇ ਵਿਚਾਲੇ ਖਬਰ ਇਹ ਆ ਕਿ ਮੋਗਾ ਪੁਲਿਸ ਨੇ ਐਕਸ਼ਨ ਕੀਤਾ, ਅਣਪਛਾਤਿਆਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਆ, ਭਾਲ ਕੀਤੀ ਜਾ ਰਹੀ ਹੈ ਕਿ ਆਖਰ ਕਿਹੜੇ ਹਮਲਾਵਰ ਆਏ ਸੀ। ਆਸ-ਪਾਸ ਦੇ ਜਿੰਨੇ ਵੀ ਸੀਸੀਟੀਵੀ ਕੈਮਰੇ ਨਜ਼ਦੀਕ ਲੱਗਦੇ ਨੇ ਉਹਨਾਂ ਜਿਹੜੀ ਉਹਨਾਂ ਦੇ ਵਿੱਚੋਂ ਫੁਟੇਜ ਖੰਗਾਲੀ ਜਾ ਰਹੀ ਆ। ਪਰ ਇਸ ਸਭ ਦੇ ਵਿਚਾਲੇ ਖਬਰ ਇਹ ਆ ਕਿ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਦਸ ਵੱਖੋ ਵੱਖਰੀਆਂ ਟੀਮਾਂ ਬਣਾ ਦਿੱਤੀਆਂ ਨੇ ਹਮਲਾਵਰਾਂ ਨੂੰ ਫੜਨ ਦੇ ਲਈ।
ਫਾਇਰਿੰਗ ਇਨਸੀਡੈਂਟ ਹੋਇਆ ਸੀ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਜੋ ਆਪਣੇ ਕਲੀਨਿਕ 'ਤੇ ਬੈਠੇ ਸੀ, ਉਹਨਾਂ ਤੇ ਦੋ ਸ਼ੂਟਰਸ ਜੋ ਪੇਸ਼ੈਂਟ ਪੋਜ਼ ਕਰਕੇ ਆਏ ਸੀ, ਉਹਨਾਂ ਵੱਲੋਂ ਉਹਨਾਂ ਉੱਪਰ ਗੋਲੀ ਚਲਾਈਆਂ ਗਈਆਂ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਉਹਨਾਂ ਨੂੰ ਇੰਜਰਡ ਹੋਏ ਨੇ ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਉਹਨਾਂ ਦੀ ਸਰਜਰੀ ਹੋਈ ਹੈ ਤੇ ਹਜੇ ਉਹ ਆਈਸੀਯੂ 'ਚ ਨੇ।
ਇਸ ਲਈ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਤੇਈ ਦੋ ਹਜ਼ਾਰ ਪੱਚੀ, ਜੋ ਉਹਨਾਂ ਦੇ ਬੇਟਾ ਡਾਕਟਰ ਚਾਹਤ ਹੈ, ਉਹਨਾਂ ਦੇ ਬਿਆਨਾਂ ਤੇ ਅਸੀਂ ਸਟੇਟਮੈਂਟ ਰਜਿਸਟਰ ਕੀਤੀ ਹੈਗੀ ਹੈ ਤੇ ਦੋ ਦੋ ਅਣਪਛਾਤੇ ਜਿਹੜੇ ਨੌਜਵਾਨ ਆ, ਉਹਨਾਂ ਦੇ ਖਿਲਾਫ ਅਸੀਂ ਇਹ ਸਟੇਟਮੈਂਟ ਰਜਿਸਟਰ ਕੀਤੀ, ਜਿਸ ਵਿੱਚ ਜੇ ਕਿਸ ਕੋਈ ਕਨਸਪੀਰੇਸੀ ਹੈਗੀ ਹੈ, ਉਹ ਵੀ ਇਸ ਇਸ ਐਫ ਆਈ ਆਰ the part ਹੈਗੀ ਹੈ। ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ ਦਸ ਦਸ ਟੀਮਾਂ ਜਿਹੜੀਆਂ ਟੈਕਨੀਕਲ ਤੇ ਇੰਟੈਲੀਜੈਂਸ ਟੀਮ ਜਿਹੜੀਆਂ ਅਸੀਂ ਬਣਾਈਆਂ ਗਈਆਂ ਨੇ, ਜਿਹੜੀਆਂ ਵੱਖ-ਵੱਖ ਸੀਸੀਟੀਵੀ ਫੁਟੇਜ ਅੱਗੇ ਜੋ ਵੀ ਸਾਈਬਰ ਦੀ ਅਸੀਂ ਸਾਈਬਰ ਸੈੱਲ ਦੀ ਵੀ ਹੈਲਪ ਲੈ ਕੇ ਅਹ ਅਸੀਂ ਜਿਹੜੀ ਇਹਦੇ ਜਿਹੜੀ ਲੀਡ ਬਾਈ ਲੀਡ ਜਿਹੜੀ ਅਸੀਂ ਕੜੀ ਜੋੜਦੇ ਪਏ ਹੈਗੇ ਆ ਤੇ ਸਾਨੂੰ ਕ੍ਰੈਡੀਬਲ ਲੀਡਸ ਨੇ ਤੇ ਅਸੀਂ ਕਾਫੀ ਨੇੜੇ ਨੇ, ਅਸੀਂ ਸ਼ੂਟਰਾਂ ਨੂੰ ਆਇਡੈਂਟੀਫਾਈ ਕਰ ਲਵਾਂਗੇ ਤੇ ਜਲਦੀ ਉਹਨਾਂ ਨੂੰ ਅਸੀਂ ਪਕੜ ਕੇ ਉਹਨਾਂ ਨੂੰ ਅਸੀਂ ਜਿਹੜੀ ਇਸ ਕਨਸਪੀਰੇਸੀ ਨੂੰ ਜਿਹੜਾ ਹੈਗਾ ਅਸੀਂ ਉਜਾਗਰ ਕਰਾਂਗੇ। ਜਿਹੜੇ ਡਾਕਟਰ ਅਨਿਲ ਕੰਬੋ ਨੇ, ਹਜੇ ਉਹ ਕ੍ਰਿਟੀਕਲ ਨੇ ਤੇ ਹਜੇ ਹਸਪੀਟਲ ਨੇ। ਅ, ਸਾਡੇ ਵੱਲੋਂ ਜਿਹੜੀ ਡਾਕਟਰ ਸਾਹਿਬ ਨਾਲ ਤ- ਤ- ਅ, ਤਾਲਮੇਲ ਕੀਤਾ ਜਾ ਰਿਹਾ ਹੈਗਾ, ਅਸੀਂ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਹੈਲਥ ਹੈਗੀ ਉਹ ਮੋਨੀਟਰ ਕਰਦੇ ਰਹੇ ਹਾਂ।